ਅੱਜ ਦੇ ਦਿਨ ਦੀ ਸ਼ੁਰੂਆਤ ਕਰਤੀ ਹੈ ਮੱਕੀ ਦੀ ਰੋਟੀ, ਸਰੋਂ ਦਾ ਸਾਗ। ਆ ਗਿਆ ਗਿੰਨੀ, ਆ ਗਏ ਜੀ, ਆ ਗਏ ਜੀ, ਰੋਟੀ ਖਾ ਲਓ, ਆਜੋ। ਆ ਗਏ ਨਾ ਲੈਣ ਤਰਕੀ। ਨਸ਼ਿਆਂ ਵਿਰੁੱਧ ਚੱਲਦੇ ਨੇ ਬਾਈ ਆਪਣੇ ਆ ਪਿੰਡ ਦੀ ਪੰਚਾਇਤ ਦਾ ਪਹਿਲਾਂ।
ਆ ਜਾਓ ਜੀ ਵਿਰੁੱਧ।
ਚਲੋ ਭਾਈ, ਹੋ ਗਏ ਰੋਟੀ ਰਾਟੀ ਖਾ ਕੇ ਰੈਡੀ, ਹੁਣ ਚੱਲਦੇ ਬਾਹਰ ਨੂੰ। ਜਕਾਰੇ ਵਾਲੀ ਤਾਂ ਗੱਲ ਹੀ ਕੋਈ ਨਹੀਂ ਤੀ ਪਿੰਡ ਦੀ। ਆ ਬੰਦੇ ਨਸ਼ਿਆਂ ਵਿਰੁੱਧ, ਨਸ਼ੇ ਛੱਡੋ ਕੋਲ ਵੱਢੋ। ਮੋਰ ਯਾਰ ਉਹਦੀ ਮੋਰ ਕੀ ਕਹੇਗਾ ਨਸ਼ਿਆਂ ਨੂੰ?
ਘੋਲ ਲਈ ਵੀ ਚਾਹ ਚ ਪਾ ਕੇ ਘੋਲ ਲਿਆ ਕਰੋ।
ਚੱਕ ਲੀਆਂ ਝੰਡੀਆਂ, ਚੱਕ ਲੀਆਂ ਝੰਡੀਆਂ।
ਫੇਰ ਤਾਂ ਭੱਜ ਜਾਣਾ।
ਆਪਾਂ ਹੀ ਸਿਆਣੇ ਆ। ਨਸ਼ੇ ਵਾਲੇ ਤਾਂ ਆਪਾਂ ਹੀ ਆ ਨਾ ਪਿੰਡ 'ਚ, ਜਿਹੜੇ ਸਾਡੇ ਛੱਡੇ ਹੋਏ ਹੈ ਨਹੀਂ, ਕਰਦੇ ਨਹੀਂ।
ਆਪੇ ਹੀ ਆਪੇ ਹੀ ਆਪੇ ਹੀ ਕਰਨ ਲੱਗਦੀ, ਆਪੇ ਹੀ ਟਾਵਾਂਗੇ।
ਬੰਦੇ ਸਮਝਾਉਣੇ ਨੇ। ਉਹ ਕਿੱਧਰ ਚੱਕ ਲਿਆ ਕੈਦੋ? ਕੈਦੋ ਨੇ ਹੱਕ ਤਾਂ ਬਾਈ। ਲੈ ਪਾਓ ਝੰਡੀਆਂ, ਪਾਓ ਝੰਡੀਆਂ। ਜੀ ਵਾਲੀ ਦਾ ਵੀ ਕੰਮ ਹਟਾਓ ਯਾਰ।
ਉਹ ਆਪੇ ਲਾ ਬੈਠ ਜੀਏ।
ਇੰਨੇ ਦਾ ਪਿੰਡ ਚ ਨਸ਼ੇ ਨਹੀਂ ਵੜਿਆ ਗਿਆ ਜਿੰਨੇ ਝੰਡੀਆਂ ਹੁੰਦੀਆਂ ਨੇ।
ਲੈ ਦਿਖਾਇਓ ਕੀ ਲਿਖਿਆ ਹੋਇਆ, ਦਿਖਾਇਓ ਜੀਵਨ ਜੀ।
ਇਹਦੇ ਲਿਖਿਆ ਹੋਇਆਗਾ ਜੀ,
ਖੜਦਾ ਬੋਲੀ ਲੈ।
ਲਓ ਜੀ,
ਲੈ ਆਪਾਂ ਚੜਾਈਏ ਉਹ
ਆ ਮੋਰ ਆ, ਮੋਰ ਆ।
ਮੋਰ ਜੀ ਪਾ ਦੇ ਆਪਣੀ ਵੀਡੀਓ ਅੱਜ ਫਿਰ।
ਪਾਤੀ ਜੀ, ਪਾਤੀ। ਆਏ ਨਸ਼ਿਆਂ ਵਿਰੁੱਧ ਚੱਲਦੇ ਨੇ ਬਾਈ।
ਹਾਂ ਜੀ,
ਇੰਨੇ ਦਾ ਨਸ਼ੇ ਨਾਲ ਲਿਆਂਦਾ ਗਿਆ ਪਿੰਡ ਚ ਜਿੰਨੇ ਦਾ ਝੰਡੀਆਂ ਲਿਆਂਦੇ ਨੇ।
ਯੁੱਧ ਨਸਿਆਂ ਵਿਰੁੱਧ ਪਹਿਰੇਦਾਰੀ।
ਪਹਿਰੇਦਾਰੀ ਕਿੰਨੇ ਤੋਂ ਕਿੰਨੇ?
ਹਾਂ, ਸੌ ਦੀ ਸੌ ਪਰਸੈਂਟ ਪਹਿਰੇਦਾਰੀ। ਆਹ ਮੂਹਰੋਂ ਭੈਣ ਦੇ
ਜੀਭ ਵਾਲੀਆਂ ਦਾ ਮੁਫਤ ਕਰ ਰੱਖਿਆ ਨੇ ਉੱਥੇ।
ਟੋਪੇ ਟੁੱਟੇ ਪਏ ਨੇ ਮੂਹਰੋਂ।
ਨਾ ਕੀ ਕਹਿੰਦਾ ਸੀਗਾ, ਬੋਲ ਕੇ ਆਈ ਪਹਿਲਾਂ ਕੀ ਬੋਲਿਆ ਸੀ?
ਇਹ ਮੌਕੇ ਦਾ ਮੈਂਬਰ ਆ,
ਆ ਜਾਓ ਜੀ, ਆ ਜਾਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਆਪਾਂ ਸਾਰਿਆਂ ਨੂੰ। ਨਸ਼ਿਆਂ ਵਿਰੁੱਧ ਆਪਾਂ ਲੜਦੇ
ਹਾਂਜੀ ਹਾਂਜੀ ਹਾਂਜੀ,
ਆ। ਮਿੱਦਲ ਆ, ਲੈ ਪੈਰ ਚੱਕ, ਪੈਰ ਚੱਕ। ਉਹ ਕਹਿੰਦਾ ਫਿਰਦਾ ਦੇ ਉਹ ਕਹਿੰਦਾ ਉਹ ਮਿੱਦਲ,
ਹੋਰ ਵੀ ਹੁਣ ਕੋਈ ਹੋਰ ਵੀ ਮਿੱਦੂ ਨੂੰ ਤਾਂ ਪਾਇਆ ਨੇ।
ਓਏ ਮਿੱਦਲ ਆ ਓਏ। ਜੀਵਨਾ ਕੀ ਆ ਇਹ?
ਲੀਡ
ਪਾਪ
ਉਹ ਦੇਖੀ ਕੁੱਤੇ ਦਾ ਸੀ ਕਿ ਬੰਦੇ ਦਾ ਸੀ?
ਤੇ ਛੱਡੋ ਕੋੜ ਵੱਢੋ। ਪਿੰਡ ਦਾ ਇਕੱਠ ਦੇਖੋ। ਬਾਹਰ ਨਸ਼ੇ ਜੇ ਨਸ਼ਾ ਕਰਾ ਕੇ ਤੋਰੇ ਹੁੰਦੇ,
ਆ ਲਾਉਣਾ ਬਾਈ, ਆ ਗਾਣਾ ਲਾਓ ਇਹਤੇ।
ਜੇ ਨਸ਼ਾ ਕਰਾ ਕੇ ਤੋਰੇ ਹੁੰਦੇ ਤਾਂ ਇਕੱਠ ਬਾਹਲਾ ਹੋਣਾ ਸੀ।
ਉਹ ਬਾਹ ਪਿੱਛੇ ਮਾਰ ਕੈਮਰਾ ਬਹੁਤ ਹੈਗਾ। ਇੱਕ ਵਾਰੀ ਬੱਚੇ ਵੀ ਇੱਥੇ ਆ।
ਨਾ ਲਾਲੀ ਕੀ ਕਰਨਾ
ਲਾਉਣੇ ਲਾਉਣੇ
ਉਹਨੇ ਤੈਨੂੰ ਗਾਣਾ ਭੇਜਿਆ ਜੀਵਨ ਨੇ।
ਹੋ ਗਿਆ ਅਟੈਚ ਓਏ। ਗਾਣਾ ਭੇਜਿਆ ਦੀਗਾ, ਦੇਖੀਏ ਕੀ ਆ। ਇਹਦਾ ਡਾਊਨਲੋਡ ਕਰਨ ਵਾਲਾ ਪਿਆ। ਪਰ ਦੇਖੋ ਅਸੀਂ ਦੋ ਹੀ ਆ, ਤਿੰਨ ਹੀ ਆ। ਵਾਹ ਨੇ ਟਾਵੇਂ ਟੱਲੇ ਜੇ ਕੋਈ ਕੋਈ ਹੈ ਹੀ ਨਹੀਂ। ਕੋਈ ਹੌਲੀ ਕਰ ਲਾ, ਕੋਈ ਪਿੰਡ ਦਾ ਹੈ ਹੀ ਨਹੀਂ ਓਏ। ਲਾਲੀ ਨੌਜਵਾਨ ਪਿੰਡ ਦੇ ਕਿੱਧਰ ਗਏ?
ਪਿੰਡ ਦੇ ਨੌਜਵਾਨ ਖਤਮ ਕਰਤੇ ਜੀ ਨਸ਼ੇ ਨੇ, ਇਸ ਕਰਕੇ ਤਾਂ ਅਸੀਂ ਹੁਣ ਇਹ ਪ੍ਰੋਗਰਾਮ ਰੱਖਿਆ।
ਕੋਈ ਹੈ ਹੀ ਨਹੀਂ। ਬਾ ਟਾਵੇਂ ਟੱਲੇ ਨੇ, ਟਾਵੇਂ ਟਾਵੇਂ ਨੇ।
ਕਹਿੰਦੇ ਚੱਕਦੇ ਜੀ ਚੁੱਕਤੇ ਜੀ, ਪਿੰਡ ਖਤਮ ਕਰਤਾ ਸਾਡਾ ਨਸ਼ੇ ਨੇ।
ਆ
ਉਹਨੂੰ ਰਿਸ਼ਤਾ ਬਣਾ ਉਹਨੂੰ ਜਿਹਨੂੰ।
ਆਓ ਲਾਲੀ, ਨਸ਼ੇ ਛੱਡੋ ਬਾਈ, ਕੋਟ ਵੱਢੋ ਕਹਿੰਦੇ।
ਨਸ਼ੇ ਛੱਡੋ, ਕੋਟ ਵੱਢੋ।
ਹਾਂ, ਕੀ ਲਾਉਣਾ?
ਕਿਹੜਾ ਗਾਣਾ ਲਾ ਦਈਏ ਜੀ?
ਉਹੀ ਉਹੀ ਆ।
ਲੌਕ ਖੋਲੋ ਜੀ, ਲੌਕ ਪੱਚੀ ਪੱਚੀ ਕਰਨਾ।
ਛੱਤੀ ਦੀ ਰੱਖਣ ਤਾਂ।
ਆ ਹੁਣ ਤਾਂ ਤੇਰੇ ਲਵੇ ਛੱਤੀ ਦੀ ਆ।
ਛੱਤੀ ਦੀ ਆਉਣ ਤਾਂ।
ਇਹ ਦੇਖੋ, ਪਿੰਡ 'ਚ ਅਸੀਂ ਰਹਿ ਗਏ ਆ, ਕੋਈ ਦੀਨਾ ਨੌਜਵਾਨ ਜਿਹੜਾ ਸਾਰੇ ਟਾਮਾ ਟੱਲਾ ਕੋਈ ਉਰੇ ਖੜਾ ਗਾ, ਉਹ ਆਇਆ। ਸਾਡੇ ਪਿੰਡ ਦੇ ਯਾਰ ਨੌਜਵਾਨ ਹੀ ਮਰ ਗਏ, ਜਮਾ ਖਤਮ ਹੋ ਗਏ।
ਜਮਾ ਖਤਮ ਹੋ ਗਏ ਬਈ।
ਨਸ਼ੇੜੀਆਂ ਦਾ ਪਿੰਡ ਵੱਜਣ ਲੱਗ ਜੂ ਸਾਡਾ ਪਿੰਡ ਜੇ ਬਾਹਲਾ ਟਾਈਮ ਨਾਲ। ਚੱਲੀਏ, ਨਿਬੜ ਗਿਆ, ਦੇਤਾ ਪਿੰਡ 'ਚ ਗੇੜਾ, ਦੇਤਾ ਪਿੰਡ 'ਚ ਗੇੜਾ ਬਾਈ। ਚਲੋ ਹੁਣ ਹੁਣ ਚਲੋ ਕਿਧਰੇ ਜਾਣਾ, ਵਿਹਲੇ ਹੋ ਗਏ ਹੁਣ। ਪਿੰਡ ਦੀ ਨਸ਼ਿਆਂ ਵਿਰੁੱਧ ਨਿਮੇੜ ਕੇ ਆ ਗਏ ਲੌਂਗਾ ਸਟicker ਲਵਾਉਣਾ ਰੈਡ ਸਿੰਘ। ਅੱਜ ਆਪਣੇ ਨਸ਼ਾ ਛਡਾਊ ਵਾਲੇ ਬਾਲੇ ਤੀ ਦੇਖੇ ਦੀ ਪਿੰਡ 'ਚ ਬਾਲੇ ਦੀ ਨਸ਼ੇ ਛੱਡੋ ਕੋੜ ਵੱਢੋ ਹਾਰਾ ਪਿੰਡੀ ਦੀ। ਹਾਂ, ਕੀ ਲਿਖਾਇਆ ਓਏ? ਨਾ ਲਿਖਾਇਆ ਕੀ ਆ? ਨਿਰਪਉ ਨਿਰਵੈਰ। ਹਾਂ,
ਆਹ ਰਹਿ ਗਿਆ ਕੱਲਾ ਕੰਡਾ ਰਹਿ ਗਿਆ ਤੇ ਕੰਡਾ ਲਾਓ।
ਉਰੇ ਇਹਦੇ ਪੰਜਾਬ ਚ
ਨੀ ਇਹਤੇ ਹਾਂ, ਇਹ ਤੇ ਨੀਲੇ ਰੰਗ ਦਾ, ਬਾਕੀ ਹੋ ਗਿਆ ਉਧਰ ਤਾਂ।
ਹਮ, ਹੋਰ ਕੀ ਲਿਖਾਉਣਾ?
ਬਸ ਇੱਕ ਉਹ ਉਧਰ।
ਆਈਡੀ ਆਈਡੀ ਇਸ ਆਈਡੀ ਲਿਖ ਦਿਆ ਮੁੰਡੇ ਨੇ, ਭਿੰਦਰ ਮੰਡੇਰ।
ਇੰਸਟਾਗ੍ਰਾਮ।
ਚੱਲ ਮਣਾ ਚੱਲੀਏ ਹੁਣ। ਹੁਣ ਲਵਾਉਣਾ ਇਹਦੇ, ਪਤਾ ਨਹੀਂ ਕੀ ਲਵਾਉਣਾ ਕਹਿੰਦਾ, ਉਹ ਲਵਾ ਕੇ ਮਿਲਦਾ। ਲਗਾ ਲਗੋ ਕੇ ਆਏ ਦੀ। ਹੁਣ ਕਹਿੰਦਾ ਕੀਨੂ ਲੈ ਲੈ ਪਾਤੇ ਚਾਲੇ। ਲਿਖਿਆ ਕਿ ਆਈਡੀ, ਲਿਖਿਆ ਕਿ ਆਈਡੀ ਲੈ ਕੇ ਸੰਤਰੇ ਹੱਕ ਤਾਂ ਉਹ ਦੇਖਦਾ ਪਿੰਡ ਜਾ ਕੇ ਕੋਈ ਡੱਕਾ ਤੋੜ ਲਿਆ। ਕਿੱਦਾਂ ਮੰਗਿਆ ਸੀ? ਦੋ ਸੌ ਤੇ ਬਣਾ ਲਿਆ। ਲੋਈ ਲੈਣੀ, ਕੰਪਰੋਮਾਈਜ਼ ਕਰ ਲਿਆ, ਦੇਖ ਲੈ ਲੋਈ ਆ ਇਹਦਾ।
ਦੁਕਾਨ ਹੈ। ਬਾਈ ਸੌ ਵਾਲਾ ਸੂਟ ਨਹੀਂ ਹੈਗਾ ਜਰਾ ਇਹ, ਮੈਨੂੰ ਪਤਾ ਹੈ, ਮੈਂ ਬੌਲੀ ਨਹੀਂ ਹੈਗੀ। ਜੇ ਮੈਂ ਊਂ ਬੈਠੀ ਮੰਜੇ 'ਚ, ਮੈਂ ਉਹਨੂੰ ਕੱਪੜੇ ਦਾ ਤਾਂ ਮੈਨੂੰ ਪਤਾ ਹੀ ਹੈ।
ਮੰਜੇ 'ਤੇ ਬੈਠੀਆਂ ਕਹਿੰਦੀ ਮੈਂ।
ਹਾਂ।
ਇਹ ਗੱਲ ਕਰ, ਮੁੰਡੇ ਨੇ ਜਾਣਾ।
ਹੂੰ
दसों रेट सही क्या देना?
ਢਾਈ ਸੌ ਕਹਿਦਾ, ਢਾਈ ਸੌ ਥੋੜਾ, ਦੋ ਸੌ ਤੋਂ
नहीं नहीं, ढाई
ਤਿੰਨ ਸੌ ਲੈ ਲੈ, ਚੁੱਪ ਕਰਕੇ ਫੜਾ।
चार सौ में लाएगी
ਨਾ, ਚਾਰ ਸੌ ਸੀ।
ਨਹੀਂ ਵੇ, ਹੈ ਨਾ ਬੋਲਿਆ ਕਰ, ਚੱਕ ਦੇ ਤਿੰਨ ਸੌ।
नहीं, तीन सौ में नहीं आएगी।
ਤਿੰਨ ਸੌ ਲੈ ਜਾ, ਲੈ ਜਾ ਤੂੰ, ਕੱਢ ਕੇ ਦੇ ਵੀ ਤਿੰਨ ਸੌ ਰੁਪਿਆ।
नहीं, कसम से तीन सौ, तीन तीन सौ में कसम से नहीं आएगी,
ਤਿੰਨ ਸੌ ਰੁਪਿਆ ਲਊ, ਮੈਨੂੰ ਪਤਾ ਨਹੀਂ ਉਹਦੇ
ਹਾਂ, ਫੇਰ ਬਸ ਰਹਿਣ ਦੇ।
नहीं आएगी।
ਆਊਗੀ।
ਹਾਂ, ਆਏ ਨਹੀਂ ਫੇਰ।
ਕਿੰਨੇ ਕਿਹਾ ਤੀਗਾ?
ਗਿਆਰਾਂ ਸੌ ਲੈ, ਇਹ ਤਿੰਨ ਸੌ ਥੋੜਾ ਵਾ।
ਗਿਆਰਾਂ ਸੌ, ਤਿੰਨ ਸੌ ਦੀ ਫੜਾ। ਤਿੰਨ ਸੌ ਵੀਹ ਲੈ ਲੈ।
चार चार सौ में लेना है,
ਨਾ,
ਨਾ ਨਾ, ਤਿੰਨ ਸੌ ਦਾ ਲਵਾਂਗੇ ਅਸੀਂ। ਉਹ ਆਇਆ ਇਹਨੇ ਕਹਿਤਾ।
ਤਿੰਨ ਸੌ ਦੀ ਲੋਈ ਹੈ ਤਾਂ ਢਾਈ ਸੌ ਤੇ ਮੈਂ ਤੈਨੂੰ ਆਦਾ
ਉਹ ਚੱਕ ਕੇ ਜੇ ਜੇ ਉਹਨੇ ਇੰਨੀਆਂ ਲੈ ਲਈਆਂ।
चार सौ आपके लिए।
ਨਾ।
ਲੈ ਤਿੰਨ।
ਅੱਜ ਸਾਡੇ ਯਾਰ ਦਾ ਹਾਲੀ ਦਾ ਬਰਥਡੇ ਆ। ਅੱਜ ਅਸੀਂ celebrate. Happy birthday bro.
Thank you, thank you ਜੀ।
ਆ ਪੂਰਾ ਲਈ ਫਿਰਦਾ।
ਪੂਰਾ ਮੇਰੀ ਮੰਮੀ ਨੇ ਕਿਹਾ ਹੈਗਾ, ਪੁੱਤ ਜੀ ਅੱਜ ਬਿਮਾਰ ਹੋ ਜਾਏਗਾ, ਅੱਜ ਦਿਨ ਅੱਜ
ਅੱਜ ਬਰਥਡੇ ਜਨਮ ਦਾ, ਅੱਜ ਦੇ ਦਿਨ ਪੂਰੇ ਚ ਲੈਤਾ ਸੀ।
ਅੱਜ ਦਿਨ ਕਰਦਾ ਹੈਗਾ।
ਹੂੰ। ਕਿੰਨੇ ਚ ਹੋ ਗਈ ਹੈ? ਹਾਂ, ਕਰ ਲਈ ਤੈਨੂੰ ਤਾਂ।
ਸੂਟ ਦਾ ਤੇਰਾ ਬਾਹਲਾ।
ਗਿਆਰਾਂ ਬਾਰਾਂ ਸੌ ਤੋਂ ਤਿੰਨ ਸੌ ਦੀ ਲੋਈ ਲੈ ਲਈ।
ਆ ਮੈਨੂੰ ਪਤਾ ਪਤਾ ਫਿਰ ਗਿਆਰਾਂ ਸੌ ਮੰਗਦਾ ਸੀਗਾ, ਬਾਰਾਂ ਸੌ ਹੀ ਮੰਗਦਾ ਸੀ।
ਗਿਆਰਾਂ ਬਾਰਾਂ ਸੌ ਮੰਗਦਾ ਸੀ, ਕੰਪਰੋਮਾਈਜ਼ ਆਓ ਆਏ ਹੁੰਦਾ ਕੰਪਰੋਮਾਈਜ਼ ਬਈ। ਹਾਲੀ ਨਾਲ ਆ ਗਈ ਤੀ ਹਨਾ। ਹਾਲੀ ਹੁਣ ਆਪਾਂ ਇੱਕ ਬੰਦਾ ਹੋਰ ਟੰਗ ਲੈਣੇ। ਵਿਹਲੇ ਹੀ ਰਹਿੰਦੇ ਨੇ ਮੁੰਡੇ
ਜੱਦੀ ਸਰਦਾਰਾਂ ਦੇ ਮੁੰਡੇ ਦਾ ਭਾਈ ਐ ਡੇਲੀ ਫਿਰਦੇ ਨੇ,
ਬੇਲ ਜੱਦੀ ਸਰਦਾਰਾਂ ਦੇ ਮੁੰਡਿਆਂ ਵਿਹਲੇ ਹੀ ਰਹਿੰਦੇ ਨੇ ਇਹ ਮੁੰਡੇ। ਦੇਖੋ, ਇੱਕ ਫੋਨ ਕਰਿਆ, ਉਹਦੀ ਉੱਠ ਕੇ ਆ ਗਿਆ।
ਜਦ ਮਰਜੀ ਫੋਨ ਕਰ ਲਓ।
ਇਹ ਜੱਦੀ ਸਰਦਾਰਾਂ ਦੇ ਮੁੰਡੇ ਦਾ ਹੀ ਨੇ। ਇਹ ਕਹਿੰਦਾ ਦੇਖ ਇੱਧਰ
ਸਰਦਾਰ ਸਰਦਾਰੀ ਦਾ ਹੀ ਹੁੰਦੀ ਆ।
ਚੱਲੂ ਮੁਰਗਾ ਫਿਰ ਫਨ ਥਾਨਾ।
ਅੱਜ ਅੱਜ ਪੂਰਾ ਚੱਲਣਾ, ਅੱਜ ਫਨ ਕਰਨਾ ਮੈਂ,
ਹੈਪੀ ਬਰਥਡੇ,
ਆ ਆ ਜਾ
ਤੂੰ ਦੇਖੀ ਚੱਲ।
ਹੈਪੀ ਬਰਥਡੇ ਬਾਈ ਜੀ।
ਇਹ ਮੈਂ ਨਾ ਜੋ ਉਹ ਉਹ
ਲੋਈ
ਕਣਕ ਚਲਾ ਲਈ।
ਬਾਈਕ ਚ
ਅੱਜ ਅੱਜ ਫਨ ਕਰਨਾ, ਅੱਜ ਹਾਲੀ ਦਾ ਜਨਮ ਦਿਨ ਆ ਬਾਈ।
ਚੜਾਈ ਕਰਾ ਦਾਂਗੇ ਬਾਈ, ਬੱਲੇ ਬੱਲੇ ਕਰਾ ਦਾਂਗੇ।
ਮੈਂ ਤਾਂ ਫਿਰ ਆ ਪੂਰੀ ਲਈ ਫਿਰਦਾ, ਪੂਰੀ ਪੂਰੀ।
ਹੋਰ ਇਹਦਾ ਲੰਬੇ ਰੂਟ ਤੇ ਜਾਵਾਂਗੇ ਅੱਜ।
ਚੱਲ ਹੱਕਾ ਅੱਜ ਫਿਰ ਇਹ ਕਹਿੰਦਾ ਫਿਰ ਡਿਸਾਈਡ ਕਰੋ ਕੀ ਖਾਓਗੇ,
ਕੀ ਖਾਈਏ ਬਾਈ?
ਕੀ ਖਾਈਏ। ਹੁਣ ਮੈਨੂੰ ਔੜ ਨਹੀਂ ਰਹੀ।
ਚੱਲ ਸੋਚਾਂਗੇ ਰਾਤ।
ਆ ਬਾਈਕ
ਬਾਬੂ ਆਪਾਂ ਤਾਰਾ ਮੈਂਬਰ ਦੇ ਘਰ ਪਹੁੰਚਣਾ ਨੇ। ਹੁਣ ਤੂੰ ਦੱਸ ਹਾਲੀ ਕੀ ਖਾਏਗਾ ਯਾਰ?
ਵੱਡਾ ਕਿਰਾਇਆ ਨਾ ਕਰਦੀ ਚੌਕਾਂ ਦਾ
ਹੋਰ ਜੀ ਤਾਰਾ ਪ੍ਰਧਾਨ ਜੀ, ਬਾਏ ਬਾਏ।
ਚੱਕ ਵੀਡੀਓ ਚ ਜਾਣਦਾ ਨਹੀਂ ਨੌ
ਆ ਲਈ ਕੜਾਹੇ ਦਾ
ਸੋਸ਼ਲ ਮੀਡੀਆ ਤੇ ਜਾਣਦਾ ਮੈਨੂੰ ਗੱਭਰੂ ਪੁੱਤ ਪੰਜਾਬ ਦਾ।
ਦਾ ਗੱਲ ਕੜਾਹੇ ਦਾ ਸਮਾਨ ਨਹੀਂ ਚੌਕ ਚੌਕ
ਹਾਂ ਦੱਸ ਦੱਸ। ਇੱਧਰ ਕਿੱਧਰ ਨੂੰ? ਉਹ ਦੇਖੀ ਓਏ,
ਬਿਰਿਆਨੀ ਬਣਾ ਲਈ ਫਿਰ ਬਿਰਿਆਨੀ।
ਮੋੜ ਮੋੜ। ਉਹ ਪਤੰਗ ਚੱਕਾਂਗੇ ਯਾਰ, ਮੋੜ ਲਾ ਭੈਣ ਦਾ ਯਾਰ। ਮੈਂ ਕਹਿੰਦਾ ਫੁੱਦੂ ਆ ਬੰਦਾ ਯਾਰ। ਪਤੰਗ ਚੱਕਾਂਗੇ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਓਏ ਆਪਾਂ ਕੀ ਕਰਾਉਣਾ
ਚੱਕਾ ਗਿਆ ਹਾਲੀ, ਚੱਕ ਲਾ ਚੱਕ ਲਾ ਚੱਕ ਲਾ, ਕੁਛ ਨਹੀਂ ਹੁੰਦਾ ਪਤੰਗ।
ਉਹ ਆ ਗਿਆ ਜੋ ਆ ਗਿਆ।
ਏ ਤੇਰੇ ਪਤੰਗ ਚੱਕ ਲਾ। ਇਹ ਕਿਹੜਾ, ਇਹਦੇ ਕਿਹੜਾ ਨਾਮ ਲਿਖਿਆ?
ਇਹ ਕਾਰਾਂ ਚ ਨਫਾ ਜੀ।
ਇਹਦੇ ਕਿਹੜਾ ਨਾਮ ਲਿਖਿਆ?
ਰੱਬ ਦੀ ਧਰਤੀ ਤੇ
ਰੱਬ ਦੀ ਧਰਤੀ ਤੋਂ ਆਇਆ ਯਾਰ। ਐ ਕੀ ਕਰ ਲੇਗਾ ਤੂੰ?
ਬਾਟਿਆ ਦਾ
ਓ ਯਾਰ ਇਹ ਕੀ ਗੱਲ ਆ ਯਾਰ?
ਛੱਡ ਦੇ ਯਾਰ। ਉਹ ਐ ਓਏ, ਉਹ ਪਾੜ ਗਿਆ, ਉਹ
ਓਏ
ਉਹ ਪਾੜ ਗਿਆ। ਕਾਹਨੂੰ ਕਾਹਨੂੰ ਛੱਡਦੇ
ਪਾੜ ਗਿਆ, ਉਹ ਪਾੜ ਜੂ,
ਪਾੜ ਦੂਗਾ ਇਹ।
ਛੱਡਦੇ
ਰੱਬ ਦੀ ਧਰਤੀ ਤੋਂ ਤੇ ਕੀ ਦਾ ਕੀ ਕਰਦਾ?
ਪਾੜ ਜੂ, ਪਾੜ ਜੂ। ਰੱਬ ਦੀ ਇਹ ਤਾਂ ਰੱਬ ਦੇ ਵੀ ਨਹੀਂ, ਇਹ ਤਾਂ
ਹਾਂ
ਆ ਡੋਰ ਕਿਉਂ ਬੰਨਤੀ?
ਥੱਲੀ ਦੀ ਵਿਚਾਲਾ ਆ ਦੀ।
ਡੋਰ ਦਾ ਰੱਖਣਾ ਦਾ
ਸੰਦਾ ਰੱਬ
ਹਾਂ, ਐਂ ਤਾਂ ਗਲ ਵੱਢਿਆ ਅੰਦਰ।
ਐਂ ਖਿੱਚ ਲੈਂਦਾ
ਤੁਹਾਨੂੰ ਮੈਂ ਸਮਝਾਉਣਾ ਵੀ ਇਹ ਪਤੰਗ ਨਾ ਚੜਾਓ।
ਆ ਪਹਿਲਾਂ ਡੋਰ ਇਕੱਠੀ ਕਰ, ਪਹਿਲਾਂ ਡੋਰ
ਨਾ ਇਹਦਾ।
ਆਹ ਦੇਖੋ, ਮੁੰਡਾ ਪਤੰਗ
ਇਕੱਠੀ ਕਰ।
ਪੁਲਿਸ ਚ ਰਾਫਟ ਕਰੋ ਦੀ
ਆ ਡੋਰ ਗਲ ਚ ਫਸੂ ਕਿਸੇ ਦੇ।
ਚੜਾਉਂਦਾ ਸੀ ਥਾਣੇ 'ਚ, ਐਂ ਦਿਖਾਉਣਾ ਸੀਗਾ।
ਥਾਣੇ 'ਚ ਉਹ ਕਰਦੇ ਆ ਬਈ ਦਾ
ਇਹ ਚਿੰਗਮਾ ਖਾਂਦਾ ਯਾਰ।
ਓਏ ਓਏ
ਵਾਲ ਦੇਖ ਵਿਚਾਲੋਂ ਚੀਰਾਂ ਜੜਫਾ।
ਦੱਸੋ ਭਾਈ,
ਓਏ ਆ ਵੇਖੀ ਲੈ, ਆ ਗਲ ਚ ਫਸੂਗੀ ਚੀਜ਼ ਦੇ ਦੇ ਦੀ।
ਅੱਜ ਹਾਲੀ ਦਾ ਜਨਮ ਦਿਨ ਆ, ਪਾਰਟੀ ਕਰਨ ਲਿਆਇਆ ਸਾਨੂੰ ਉਰੇ।
ਦੇਖੀ ਇੱਧਰ ਦੇਖੀ,
ਸੈਂਡਵਿਚ ਸੈਂਡਵਿਚ
ਮਹਿੰਗੀ ਚੀਜ਼ ਦੇਖ ਆਹ ਚਾਰ ਸੌ ਦਸ,
ਖੜ ਜਾ ਖੜ ਜਾ, ਓਏ ਖੜ ਜਾ ਖੜ ਜਾ,
ਜੀ ਪੀਜ਼ਾ,
ਚਾਰ ਸੌ ਦਸ ਪੀਜ਼ਾ।
ਹੱਥ ਤਾਂ ਖਾਸੀ ਤੇ ਲਾਈ ਛੱਡ ਕਿਉਂ ਕਰੇ
ਨਹੀਂ, ਅੱਜ ਤਾਂ ਪਾਰਟੀ ਆ, ਪੰਜਾਬੀ ਪੀਜ਼ਾ।
ਪੰਜਾਬੀ ਪੀਜ਼ਾ ਹੈ ਓਏ। ਹਾਂ,
ਦੇਖੀਏ ਚੈੱਕ ਕਰਕੇ ਹੈ।
ਹੈ ਦੇਖਦਾ
ਆਹ ਕਰਾ ਲੈਣਾ ਸਾਢੇ ਤਿੰਨ ਸੌ ਦਾ
ਬੈਲੈਂਸ ਦਿਖਾਉਂਦਾ ਤੂੰ। ਬੈਲੈਂਸ ਦਾ ਕੀ ਚੱਕਰ ਹੈ ਯਾਰ? ਤੇਰੀ ਜੇਬ 'ਚ ਬਹੁਤ ਰੁਪਈਆ ਹਾਲੀ ਯਾਰ, ਤੇਰੇ ਸਾਡੇ ਹੁੰਦੇ ਤੈਨੂੰ ਘਾਟ ਆ ਗਈ।
ਆ। ਬੈਲੈਂਸ ਤਾਂ ਜਾਣ ਕੇ ਉਹ ਕਰਦੇ ਆ, ਬੜਾ ਹਰਾਮੀ ਆ।
ਹਾਂ, ਜਾਣ ਕੇ ਦਿਖਾਊ।
ਦੋ ਰੁਪਈਏ
ਕੋਈ ਚੱਕਰ ਨਹੀਂ ਹੈਗੇ ਤਾਂ ਹੈਗੇ ਦੇ ਦੇ।
ਘੱਟ ਆਊ।
ਕੀ ਹੋ ਗਿਆ?
ਟੌਫੀਆਂ ਲੈਣਾ ਮੇਰੇ ਅੱਜ।
ਮੈਂ ਕਹਿੰਦਾ ਛੱਡ ਜਾਣਾ, ਛੱਡਣ ਨੂੰ ਜੀ ਨਹੀਂ ਕਰਦਾ, ਰੁਪਈਏ ਲੱਗੇ ਹੋਏ ਨੇ।
ਛੱਡਦੇ ਤਾਂ ਕਾਹਨੂੰ ਐ ਨਹੀਂ ਛੱਡਦੇ ਨਹੀਂ ਹੈਗੇ।
ਉਰੇ ਹੁੰਦਾ ਫਿਰ।
ਨਲੀਆਂ ਲਾਤੀਆਂ, ਹੁਣ ਖਾਂਦਾ।
ਇਹਦੇ ਨਾਲ ਵੀ ਖਾਣਾ ਪੈਂਦਾ ਜਮਾ ਇੱਕ ਘੁੱਟੇ ਦੀ ਇੱਕ ਆਹ।
ਹੱਲੀ ਨੇ ਕਰਦ ਕੱਢਤੀ ਬਈ, ਖਾ ਲਿਆ ਵੀ ਸਾਡੀ ਪਲੇਟ 'ਚ ਵੀ ਲੱਗ ਗਿਆ।
ਤੇਰਾ ਗੱਲਬਾਤ ਕਰਾ ਦੇ।
ਐਂਡ ਗੱਲਬਾਤ ਆ ਹੱਲੀ ਦੀ ਹੈ ਓਏ।
ਤੇ ਪੀ ਡੇਰੀ ਨੇ ਬਈ ਤਾਂ ਹੋਆ।
ਮੂੰਹ ਦੇਖੀ, ਮੂੰਹ ਦੇਖੀ, ਦੁੱਖ ਲੱਗਦਾ ਰੁਪਈਏ ਸੇ ਨੂੰ।
ਹਾਂ, ਜਹਾਲੀ ਦੇ ਰੁਪਈਏ ਨੇ।
ਹੁਣ ਤੇ ਰੱਜ ਗਏ ਸਮਝਾ। ਹਾਲੀ ਨੇ ਪਾਰਟੀ ਕਰੀ ਆ।
ਕਿਉਂ ਓਏ, ਕਿਉਂ ਓਏ ਸਿਰਾ ਆ ਕੋਲ ਇੱਕ ਪਾਉਚ ਹੋਰ ਇਹਦਾ।
ਚੱਕ ਦੇ ਕੋਈ ਨਾ ਪਈਆ ਆ ਪਈਆ ਚੱਕ ਦੇ।
ਗਰਮ ਵਾਲਾ ਮੁੰਡਾ
ਮੈਂ ਲੱਲੇ ਲਾ ਦੂ, ਅੱਜ ਪਾਰਟੀ ਕਰਨ ਤਾਂ ਆਇਆ ਸਾਨੂੰ।
ਜਮਾ ਬਈ।
ਕਹਿੰਦਾ ਮੇਰਾ ਪੂਰਾ ਨਾ ਲੈ ਜੇ ਕੋਈ ਚੱਕ ਕੇ। ਪੂਰਾ ਉਹ ਕਿਹੜਾ ਪੂਰਾ?
ਖੜਾ ਨਹੀਂ
ਉਹਨੂੰ ਕਿਹਨੇ ਚੱਕਣਾ ਪੂਰੇ ਨੂੰ, ਕੰਬਲ ਨੂੰ ਕਿਸੇ ਨੇ।
ਮੁਸਕ ਦਾ ਜਮਾਨਾ ਮਾਰਦੀ ਆ।
ਚੱਲ ਅੱਜ ਨਾ ਬੇਇੱਜ਼ਤੀ ਕਰ, ਅੱਜ ਜੜਨ
ਨਾ ਨਾ ਬੇ
ਆਦਤ ਬਣੀ ਹੋਈ ਇਹਨੂੰ।
ਬੇਇੱਜ਼ਤੀ ਕੋਈ ਨਹੀਂ ਹੈਗੀ।
ਅਹ ਉਹ ਦੇਖੀ ਤੇ
ਆਏ ਨਾ ਮੱਚੀ ਕੁੜੀ ਖੁੱਲੇ ਕਿੱਥੋਂ ਕਾਖਾ ਮੱਚ ਰਹੀ
ਇਹਨਾਂ ਨੂੰ ਪੁੜੀ ਵੀ ਨਹੀਂ ਖੋਲਣੀ ਆਉਂਦੀ।
ਨੈਵੀਗੇਟ ਚੱਕ ਲਿਆ ਉਹ ਪੈਂਦਾ ਓਏ।
ਨਾ ਖਾ ਜਦਿਆਈ ਹੋ ਗਈ ਯਾਰ।
ਠੀਕ ਨਾ।
ਆਹ ਕਹਿੰਦਾ ਤੇਈ ਚ ਮਾਡਲ ਆ ਤੇਰਾ ਟਰੈਕਟਰ, ਕਹਿੰਦਾ ਚੌਵੀ ਆ।
ਚੌਵੀ ਮਾਡਲ ਆ ਬਈ ਸਾਡੇ ਵਾਲਾ
ਲੈ ਹੈ ਕਿੰਨਾ ਕਹਿਣਾ ਤੂੰ, ਕੀ ਕਿੰਨਾ ਕਹਿਣਾ?
ਤੇਈ ਮਾਡਲ ਦਾ ਟਰੈਕਟਰ।
ਚੌਵੀ ਆ ਸੀ ਗੌਰੇ ਹੋਊਗਾ, ਖੜ ਜਾ।
ਲੈ ਹੋ ਗਈ ਲੜਾਈ ਬਈ ਅੱਜ ਫਿਰ, ਦੇਖੀ ਜਾਊ। ਉਹ ਕਹਿੰਦਾ ਤੇਈ ਮਾਡਲ ਆ, ਕਹਿੰਦਾ ਚੌਵੀ ਮਾਡਲ ਆ।
ਖਵਾ ਚੌਕ ਨਾ ਇੱਕ ਇੱਕ ਉਹ ਹੈਗਾ, ਉਹ ਬਦਾਮ ਸ਼ੇਕ ਜਿਹਾ ਪਿਆਵਾਂਗੇ ਉਹ ਹੈ।
ਉਧਰੋਂ ਆ ਕੱਢੀ। ਰੱਜੀ ਨਹੀਂ ਹਲੇ, ਹਲੇ ਰੱਜੀ ਨਹੀਂ। ਚੱਲ ਟੌਫੀਆਂ ਦੀ ਸ਼ਰਤ ਆ, ਉਹ ਜਿਹੜੀਆਂ ਉਹ ਦੂਜੀਆਂ ਨੇ ਦਸ ਦਸ ਟੌਫੀਆਂ ਸਾਰਿਆਂ ਨੂੰ। ਹਾਲੀ ਠੀਕ ਆ ਸੋਨੀ, ਠੀਕ ਆ, ਮੈਂ ਦੇਖੀ ਜਾਊ।
ਬਸ ਠੀਕ ਆ,
ਆ ਇਧਰੋਂ ਇੰਸਟਾ ਤੇ ਵੜ ਗਿਆ ਤਾਂ
ਮੈਂ ਤਾਂ ਹੁਣ ਕੱਢ ਲੂੰ ਰੇ।
ਸਟੋਰੀਆਂ 'ਚ ਵੜ ਗਿਆ, ਦੇਖੀ ਜਾਊ। ਇਧਰ ਆ ਸਨੈਪਚੈਟ 'ਚ ਵੜਿਆ ਫਿਰਦਾ, ਕਹਿੰਦਾ ਮੈਂ ਪਾਈ ਆ। ਇਹ ਤੈਨੂੰ ਨਹੀਂ ਦਿਖਾਉਂਦੀ, ਤੂੰ ਤਾਂ ਬਾਲੇ ਅੜੇ ਖੜੇ ਨੇ ਮੁੰਡੇ, ਅੜੇ ਖੜੇ ਨੇ ਅੜੇ।
ਆ ਗਈ ਆਹ ਤਾਂ ਬਾਲੀ ਪੁਰਾਣੀ ਆ ਗਈਆਂ।
ਦੇਖੀ ਜਾਊ ਕੀ ਬਣਦਾ, ਕੀ ਭਾਅ ਵਿਕਦੀ ਆ। ਆਪਾਂ ਤਾਂ ਟੌਫੀਆਂ ਖਾਈ ਲੈਣੀਆਂ ਨੇ, ਕਿੱਧਰੋਂ ਮਰਜ਼ੀ ਆਉਣ, ਇਧਰੋਂ ਆਉਣ ਚਾਹੇ
ਹਾਂ
ਦੋਵੇਂ ਬਸ।
ਇਧਰੋਂ, ਦੋਵੇਂ ਪਾਸੇ।
ਲੋਡ ਹੋ ਲੈਣ ਦੇ।
ਜੇ ਦੋਨਾਂ ਦੀ ਸਹੀ ਹੋਈ ਤਾਂ ਮੈਨੂੰ ਵੀਹ ਟੌਫੀਆਂ ਦੇ ਦਿਓ। ਚਲੋ ਚਲੋ,
ਜਨਵਰੀ ਆ ਗਈ, ਆ ਆ ਗਈ ਮਾਰਚ ਬਾਈ,
ਥਿਉਂਦਾ ਕਿਸੇ ਨੂੰ ਨਹੀਂ। ਆਹ ਆ ਗਈ।
ਗਰਮੀ ਜੀ ਆਉਂਦੀ ਨੇ ਇਹਨੂੰ ਅੱਗੇ।
ਆ ਆ ਗਈ ਮਾਰਚ। ਠੀਕ ਹੈ ਨਾ ਬਾਈ?
ਕਿਉਂ ਓਏ, ਕਿਹੜਾ ਖੜਾ ਖੜਾ ਨਾ ਹਾਲੀ ਚੌਵੀ ਆ।
ਸ਼ਾਮ ਹੀ ਆ ਗਈ। ਆ ਕਿੰਨਾ ਗਾ? ਮੈਂ ਹਾਲੀ ਆ। ਕਿੰਨਾ ਗਾ?
ਚੱਲ ਵੀ ਹੋਊ ਫਿਰ, ਹੋਊਗਾ।
ਕਿਉਂ ਬਈ, ਆ ਜਾ ਟੌਫੀਆਂ, ਆ ਜਾ, ਆ ਜਾ।
ਚੱਲ ਖਾ ਲਓ।
ਚੌਵੀ ਮਾਰਚ।
ਮੰਨਿਆ ਨਹੀਂ ਤੂੰ ਸੋਨੀ ਯਾਰ, ਮੰਨਦਾ ਕਿਉਂ ਨਹੀਂ?
ਹਾਂ ਰੇ ਉਹ ਲਿਆਂਦਾ ਲੈ,
ਕਿਉਂ ਓਏ, ਕਿਉਂ ਓਏ, ਆ ਲਈ ਆਉਂਦਾ ਆਹੀ ਹੱਥਾ, ਆਹੀ ਹੱਥਾ।
ਮੈਂ ਤਾਂ ਚਲਾਈ ਜੀ ਹੈਗਾ।
ਅਸੂਲਾਂ ਦੇ ਪੱਕੇ ਨੇ ਮੁੰਡੇ, ਅਸੂਲਾਂ ਦੇ ਪੱਕੇ ਨੇ ਮੁੰਡੇ। ਟੌਫੀਆਂ ਐ ਲਈ ਲੈ, ਅਸੂਲਾਂ ਦੇ ਪੱਕੇ ਨੇ ਮੁੰਡੇ। ਟੌਫੀਆਂ ਦਬਾਤੀਆਂ ਨੇ। ਖਾਈ ਤੇਰੇ ਲਈਆਂ, ਦੱਸ ਕਿੱਥੇ ਨੇ? ਜਿੱਤਿਆ ਪਰ ਉਹ ਲੀਲਾ।
ਪਾਰਟੀ ਫਿਰ ਵੀ ਉਹਨੇ ਕਰਤੀ।
ਪਾਰਟੀ ਫਿਰ ਵੀ ਉਹਨੇ ਕਰਤੀ ਐ।
ਜਦ ਰਹਿ ਬੰਦਾ
ਚਲ ਵਧੀਆ ਵਧੀਆ ਬੰਦਾ, ਨਰਮ ਆ।
ਆ ਕਲੇਸ਼ ਪਾਊ ਕੋਈ ਦੋ।
ਹੋ ਗਿਆ
ਹਾਂ, ਕਲੇਸ਼ ਪਾਊ।
ਹਾਂ,
ਲਿਖਿਆ ਆ ਗਿਆ ਇਹ ਵਾਲੇ ਨੂੰ ਪੈਂਦਾ।
ਪੰਜ ਲਿਖਾਏਗਾ ਮੇਰੇ ਲਈ ਹੈਗੇ ਨੇ ਦਸ ਰੁਪਏ।
ਹਾਂ ਵੀਹ ਪਾਉਂਦਾ ਫਿਰ ਪੂਰੇ ਹੋ ਜਾਣਗੇ।
ਨਹੀਂ, ਆਪ ਵਧੀਆ ਨਹੀਂ ਖਾਂਦਾ, ਸਾਨੂੰ ਗਰੀਬਾਂ ਨੂੰ ਘੱਟਾ ਵੀ ਭਾਈ।
ਪੰਜ ਫੇਰ ਸੁਣਨ ਹੁੰਦਾ ਯਾਰ, ਇਹ ਨਹੀਂ ਉਹ ਹੁੰਦਾ ਹੈਗਾ।
ਆ ਵੇਖੀ।
ਹਾਂ ਆਂਟੀ ਐਂ ਕਰਦਾ ਦੀ।
ਲੈਵਲ ਚੈੱਕ ਤੈਨੂੰ ਕਹੀ ਜਾਂਦਾ ਵੀ ਲਿਖਿਆ ਦਿੰਦਾ ਗਾ।
ਨਾਲੇ ਜਨਮ ਦਿਨ ਇਹਦਾ ਆਂਟੀ, ਜਨਮ ਦਿਨ ਇਹਦਾ ਗਾ।
ਨਾਲੇ ਜਨਮ ਦਿਨ ਇਹਦਾ ਗਾ, ਖਾਂਦਾ ਸਾਤੋਂ ਆ।
ਕੀ ਤੋਂ ਖਾਦਾ? ਮੈਂ ਤਾਂ ਠੀਕ ਹੈ ਕਿ ਜਾਨ ਲਿਖਿਆ ਦਿੰਦਾ ਯਾਰ।
ਹਾਂ ਆ ਦੇ ਆ ਦੇ ਆ ਚਾਕਲੇਟ ਮੇਰੀ ਆ। ਫੇਰ ਸੱਚਾ ਪਾਤਸ਼ਾਹ ਜੇ ਸੁਣਦਾ ਹਾਜ਼ਮ ਨਾ ਹੋਵੇ ਤੇ ਆ ਬਣ ਜੇ ਤੇ ਆ ਬਣ ਜੇ।
ਰਾਤ ਨੂੰ ਪਿਆ ਔਖਾ ਹੋਵੇ
ਹਾਂ
ਹਾਂ
ਹੈ
ਯਾਦ ਕਰਦਾ ਨਹੀਂ।
ਉਹ ਅੱਜ ਟੌਫੀਆਂ ਨੂੰ ਲੈ ਕੇ ਜਾਣੀ ਸੀ ਓਏ।
ਪੈੜ
ਜਵਾਕ
ਜਵਾਕਾਂ ਨੂੰ ਵੰਡਣੇ ਪੈਕਟ ਆ।
ਤੂੰ ਹੀ ਦੇ, ਤੂੰ ਹੀ ਦੇ
ਨਾ ਮੈਂ
ਹਾਂ
ਬੁੜਿਆਂ ਨੂੰ ਵੰਡੂ ਬਈ ਇਹ,
ਆਂਟੀ ਮੈਡਮ ਵੀ ਆਂਟੀ ਲੈ ਕੇ ਜਾਣੀ।
ਆ ਬੁੜਿਆਂ ਨੂੰ ਯਾਰ ਨੇ ਤੇ ਬੁੜੇ ਯਾਰ ਨੇ।
ਬੁੜਿਆਂ ਨੂੰ ਬੁੜਿਆਂ ਨੂੰ ਵੰਡੂ ਤੂੰ ਹੀ ਦੇ। ਹੈ ਯਾਰ ਨੇ ਹੋਰ ਸਾਰਾ ਦਿਨ ਉੱਥੇ ਬੈਠਣਾ ਇਹਨਾਂ ਉਹਨਾਂ ਲਵੇ।
ਚਲੋ ਆਏ ਪੈਕਟ ਦਵਾਉਣੇ, ਇਹੀ ਦਵਾਉਣੇ ਇਹਨੂੰ, ਕੱਢ ਲਾਂਗੇ ਰਾਹ ਤੇ, ਰਾਹ 'ਚ ਕੱਢਾਂਗੇ।
ਖੋਲ ਪੂਰੀ ਕੱਢਾਂਗੇ ਇਹਦਾ ਮੋਟਰਾਂ ਚਲੋ।
ਉਰੀ ਆ ਵੀ ਖੋਲਣਾ ਹੈਗਾ।
ਫਲ ਸੋਨੀ ਕਿਹੜਾ ਪੈਕਟ ਲੈਤੇ ਨੇ?
ਮੈਂ ਲੇਡੀ ਮੈਂ ਲੇਡੀ
ਬੁੜੇ ਬੁੜੇ ਯਾਰ ਨੇ ਜਾੜਾਂ 'ਚ ਵਸਾ ਵਸਾ ਮਾਰੂ ਬੁੜੇ।
ਬੁੜਿਆਂ ਨਾਲ ਵੀ ਧੱਕਾ ਕਰਦਾ ਇਹ ਭੈਣ ਦਾ ਯਾਰ।
ਵਿੱਚ ਪਾ ਲਓ
ਸੋਚਦਾ ਬੁੜਿਆਂ ਦੀ।
ਕੋਈ ਨਾ, ਇਹਦਾ ਅੱਡ ਫੜ ਕੇ ਰੱਖਾਂਗੇ ਅਸੀਂ,
ਫਿਰ ਆ ਵੀ ਵਿੱਚ ਹੀ ਫੜ ਲਾ।
ਆ ਵੀ ਫੜਾ ਦੇ ਸਾਨੂੰ।
ਇਹ ਅੱਡ ਰੱਖਾਂਗੇ, ਇਹ ਅੱਡ ਰੱਖਾਂਗੇ।
ਕੌਣ ਹੈ ਰੇ ਤੂੰ? ਕੌਣ ਹੈ?
ਮੇਰਾ ਫੋਨ ਆ
ਬੁੜਿਆਂ ਨਾਲ ਲਿਹਾਜ਼ ਹੈ ਇਹਦੀ। ਹੈ ਓਏ ਆ ਕਿਉਂ ਲੱਗਦਾ ਹੁੰਦਾ ਸੀਰੀਆਂ ਪਾਲੀਆਂ ਵਾਂਗੂ ਮਾਲ
ਉਹ ਤੇ ਜਾਂਦਾ ਜਾਂਦਾ ਜੈ ਪਾਲੀ ਤੋਂ ਇੱਕ ਹੋਰ ਫੜ ਲੂ ਫਿਰ ਮੈਂ।
ਦੇਖੀ ਓਏ, ਐਂ ਜੱਟੂ ਬੁੜੇ ਨਹੀਂ ਬੰਬ ਦੀ ਤਰ੍ਹਾਂ।
ਨਾ ਆ ਕੇ ਬੰਨ ਹੁੰਦਾ ਜੋਗੀ ਵਾਂਗੂ।
ਉਹ ਇਹਦਾ ਉਹੀ ਬੰਨ ਲਿਆ ਓਏ ਬੌਬਲਿਆ, ਤਿਆਰੀ ਫੁੱਲ ਰੱਖੇ, ਕੀ ਪਤਾ ਹਨੇਰਾ ਹੋ ਜੇ, ਕਿੱਧਰ ਨੂੰ
ਆ ਪੂਰਾ ਕਿਉਂ ਲਾਇਆ ਤੀ? ਕਿੱਧਰ ਨੂੰ ਜਾਣਾ ਪੈ ਜੇ ਇਹਦਾ?
ਹਾਂ ਸਿੰਘ ਦੂਜੇ ਨੇ,
ਜਾਣਾ ਪੈ ਜੇ।
ਇਹਨਾਂ ਤਾਂ ਇਹਦੀ ਰੋਟੀ ਖਾ ਕੇ ਆਵਾਂਗੇ ਦੀਪਕ ਚ।
ਹਾਂ ਦੂਜਾ ਫੀਲਿੰਗ ਲਈ ਫਿਰਦਾ
ਚੱਲੀਏ
ਹੈਂ
ਜੀ
ਚੱਲੀਏ ਦੀਪਕ ਚ।
ਉਧਰ ਬਾਗ ਚੱਲਦੇ। ਮੈਂ ਆਪਾਂ ਉਹ ਨਹੀਂ ਚੱਕਿਆ ਹੈਗਾ ਕੌਲ।
ਗੱਡੀ ਲੈ ਕੇ ਆ ਰਿਹਾ ਉਹ, ਪੀਤ ਨੂੰ ਕਰਾਂ ਫੋਨ। ਗੱਡੀ ਲੈ ਕੇ ਆ ਰਿਹਾ ਪੀਤ ਆ।
ਹਾਂ ਪੀਤ ਵਰਗੇ ਨੂੰ ਆ ਜਾਂਦੇ ਕੁਛ ਕੁ ਅੱਜ ਚਾਚਾ ਜੀ ਤੇ ਉਹ ਨਹੀਂ ਹੈਗੇ ਮੇਰਾ
ਗੱਡੀ ਉਧਰ ਖਿੱਚ ਦਿੰਦੇ ਆ।
ਯਾਰ ਯਾਰ।
ਯਾਰ ਦੂਜੇ ਦੋ ਹਰਮਨ ਤੇ ਇੰਦਰਜੀਤ ਬਾਈ ਜੀ
ਹਾਂ
ਉਹ ਵੀ ਗੱਡੀ ਚ, ਉਹ ਨਾਲ ਹੀ ਤਾਂ ਹੈਗੇ ਨੇ।
ਆਉਂਦੇ ਨਹੀਂ ਹੈਗੇ, ਉਹ ਹਲੇ ਹਨੇਰੇ ਆਉਣਗੇ ਭੈਣ ਦੇ, ਫਿਰ ਘਰੇ ਉਹਨਾਂ ਦੇ ਗਾਲਾਂ ਪੈ ਜਾਣਗੀਆਂ। ਇਹਦਾ ਉਧਰ ਵੀ ਵਗ ਜਾਂਦੇ
ਨਹੀਂ ਤਾਂ ਦੀਪਕ ਚ ਅੱਜ ਬਣ ਗਿਆ ਦੀ ਪਲਾਨ ਰੋਟੀ ਖਾਣ ਦਾ।
ਹਾਂ ਚੱਲ ਤੜਕੇ ਵਾਲੀ ਖਾ ਲਾਂਗੇ,
ਆਪਣਾ ਨੋ ਵੱਡੀ
ਆ ਨਹੀਂ ਹਾਲੀ ਨੇ ਪਾਰਟੀ ਪੂਰਤੀ ਕਰਤੀ। ਹਾਲੀ ਹੁਣ ਕਿੱਧਰ ਆਨੇ ਕਰੇ?
ਘਰੇ ਜਾਂਦੇ
ਉਹਦਾ ਪਲਾਨ ਬਣ ਗਿਆ ਦੀ ਦੀਪਕ ਚ ਹਲੇ ਇਹਨੇ ਭਾਈ ਤਾਂ ਇਹ ਆ ਸ਼ਾਪਿੰਗ ਦਬਾਤੀ ਘਰਦਿਆਂ ਵਾਸਤੇ।
ਜਦੋਂ ਚਾਚਾ ਜੀ ਆ ਗਏ
ਬਾਪਿਆਂ ਨੂੰ ਵੰਡੂ ਇਹ
ਹਾਂ ਹਾਲੀ
ਨਾ, ਜਦੋਂ ਚਾਚਾ ਜੀ ਆ ਗਏ ਫਿਰ ਬਾਅਦ ਚੱਲਾਂਗੇ ਕੱਲ ਨੂੰ।
ਪੀਤ ਆ ਗਿਆ ਜਦੋਂ ਮੈਂ ਰੋਟੀ ਖਾਣ ਦੀਪਕ ਚ ਦੇਖਾਂਗੇ ਵੀ ਅੱਜ ਲੈ ਕੇ ਚੱਲਦਾ ਕਿ ਨਾ।
ਹਾਂ
ਕਹਿ ਦੇਣਾ ਕਮਾਏਗਾ।
ਨਾ ਦੀਪ ਨਹੀਂ, ਰਜਵਾੜੇ ਚੱਲਾਂਗੇ।
ਰਜਵਾੜੇ ਜਾ,
ਰਜਵਾੜੇ
ਮੀਟ ਨਹੀਂ ਹੈਗਾ ਦੀਪ ਚ,
ਨਹੀਂ, ਇਸ ਤਾਂ ਮੀਟ ਖਾਂਦੇ ਵੀ ਨਹੀਂ।
ਰਜਵਾੜੇ ਜਾ
ਅਸੀਂ ਤਾਂ ਖਾਂਦੇ ਆਂਗੇ ਬਟਰ ਚਿਕਨ,
ਸ਼ਾਹੀ ਪਨੀਰ, ਸ਼ਾਹੀ ਪਨੀਰ ਨਾਲ
ਆਹ ਨਾ ਮੀਟ ਖਾਂਦੇ ਨੇ ਓਏ, ਮੈਂ ਤਾਂ ਮੀਟ ਹੀ ਨਹੀਂ ਖਾਂਦਾ।
ਆਹ
ਅਸੀਂ ਖਾਵਾਂਗੇ ਬਟਰ ਚਿਕਨ,
ਫਿਰ ਮੇਰੇ ਮੈਂ ਕੀ ਕਰੂੰਗਾ ਯਾਰ, ਮੇਰੇ ਬਾਰੇ ਵੀ ਸੋਚ ਲਓ ਤੁਸੀਂ।
ਤੈਨੂੰ ਖਵਾ ਦਾਂਗੇ ਮੂੰਹ ਉਹ ਕਿਹੜੀ ਨਾ ਨਾ ਕਿਹੜੀ ਦਾਲ ਹੁੰਦੀ ਹੈਗੀ
ਮੂੰਗੀ ਦੀ ਦਾਲ ਹਾਂ ਸ਼ਾਹੀ
ਬਟਰ ਚ ਆਹ
ਆਪਣਾ।
ਸ਼ਾਹੀ ਪਨੀਰ
ਨਾ ਨਾ ਬਟਰ ਉਹ ਕਿਹੜੀ ਹੁੰਦੀ ਆ ਉਹ?
ਨਾ ਨਾ ਉਹ ਬਟਰ ਨਹੀਂ, ਦਾਲ ਭੁੱਲ ਗਿਆ ਮੈਂ, ਦਾਲ ਮੱਖਣੀ, ਮੂੰਗੀ ਦੀ ਦਾਲ ਚ ਭੈਣ ਦੇ ਕਰੀਮ ਪਾ ਕੇ ਉਹ ਕਰੀ ਜਾਣਗੇ
ਹਾਂ ਦਾਲ ਮੱਖਣੀ ਆ ਲੋ।
ਨਹੀਂ, ਉਹ ਪਰੌਂਠੇ ਖਵਾ ਦਾਂਗੇ ਨਹੀਂ ਯਾਰ।
ਆਲੂ ਵਾਲੇ।
ਘਰੇ ਡ੍ਰੌਪ ਕਰਕੇ ਫਿਰ ਘਰੇ ਆਏਗਾ। ਹਾਂ ਟੌਫੀਆਂ ਵੰਡੇਗਾ ਉਹਦੇ ਬੱਚਿਆਂ ਨੂੰ ਕਿ ਬੁੜਿਆਂ ਨੂੰ?
ਘਰੇ ਡਰਾਪ ਕਰਕੇ ਫਿਰ ਮੈਂ ਕਹਿ ਅੱਜ ਹਾਂ ਆਈ ਨਹੀਂ ਪਤਾ ਕਿ ਮੈਂ ਘਰੇ ਪੈੜ ਕਰ ਦੇ ਸਰਾਣੇ ਧਰ ਲਾ, ਮੈਂ ਇਕੱਲਾ ਹੀ ਖਾਵਾਂ ਦੋ ਦਿਨ।
ਬੁੜਿਆਂ ਨੂੰ ਕਰੂੰਗਾ ਨਾ। ਚਲ ਹੋ ਗਿਆ ਮੇਰਾ, ਘਰੇ ਪਹੁੰਚਦੇ ਆ ਹੁਣ ਫੇਰ ਦੇਖਦਾ। ਮੈਂ ਤਾਂ ਅੱਜ ਐਡੀਟਿੰਗ ਕਰਦਾ ਪਾਊ।
ਤੂੰ ਹੀ ਲਾਈ ਜੱਗੀ ਅੱਜ।
ਤੂੰ ਅੱਜ ਲਾਈ
ਅੱਜ ਠੰਡ ਘੱਟ ਆ ਕਹਿੰਦੇ।
ਲੈ, ਠੰਡ ਘੱਟ ਆ ਕਹਿੰਦੇ, ਬਿੱਠ ਚੌਂਕ ਚ ਮੈਂ ਹੁਣ ਪਹੁੰਚਿਆ ਮੈਂ। ਤੂੰ ਹੀ ਲਾਓ ਮੁੰਡਿਓ, ਲਾ ਲੈ ਚਾਚਾ ਯਾਰ ਲੱਕੜਾਂ ਲੁੱਕੜਾਂ ਨਾ।
ਤੂੰ ਹੀ ਅੱਜ ਲਾਵਾਂ, ਲੇਟ ਲਾਵਾਂ।
ਲੇਟ ਲਾਵਾਂ ਹੈ ਨਾ ਪੜਾ ਲੱਗੀ
ਮੈਂ ਜੀ ਨਹੀਂ
ਤੂੰ ਮੋਟਰਸਾਈਕਲ ਤੇ
ਮੋਟਰਸਾਈਕਲ ਤੋਂ ਆਇਆ।
ਇੰਨੀ ਨਹੀਂ ਹੈਗੀ।
ਪਾਲਟੀ ਪੂਲਟੀ ਕਰਕੇ ਆਏ ਨੇ ਮੁੰਡੇ, ਉਹ ਖਾਦਾ ਹੋਇਆ ਇਹਨਾਂ ਦਾ ਕੀ ਉਹ ਨਾ, ਚਿਕਨ ਨਹੀਂ।
ਚਿਕਨ ਚੁਕਨ
ਆਪਾਂ ਖਾਂਦੇ ਨਹੀਂ।
ਬਰਗਰ ਖਾਂਦੇ ਨੇ।
ਫਰਾਈਜ਼।
ਫਰਾਈਜ਼ ਖਾ ਕੇ ਆਏ ਨੇ, ਉਹ ਵੀ ਸਪਾਈਸੀ।
ਉਹ।